ਅੱਤੋਂ ਆਪਣਾ ਲੋਪਰੀ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚਿਆ ਜਿਲ੍ਹਾ ਗੁਰਦਾਸਪੁਰ ਦੇ ਪਿੰਡ ਠਵਾਲ ਦੇ ਵਿੱਚ ਸੋ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਘਰ ਦੀਆਂ ਤਸਵੀਰਾਂ ਜਰੂਰ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀ ਜਾਣ ਸੋ ਘਰ ਦੇ ਵੀ ਜਿਹੜੇ ਹਾਲਾਤ ਨੇ ਕੋਈ ਜ਼ਿਆਦਾ ਜਿਹੜੇ ਵਧੀਆ ਨਹੀਂ ਹੈ ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜੀ ਹੈ بارشਾ ਕਾਫੀ ਲੰਮੇ ਸਮੇਂ ਤੱਕ ਹੁੰਦੀ ਰਹੀ ਹੈ ਸੋ بارش ਦੇ ਨਾਲ ਇਹ ਘਰ ਵੀ ਜਿਹੜੇ ਨੁਕਸਾਨਦੈਕ ਹੋ ਗਏ ਨੇ ਕੱਚੇ ਕਮਰੇ ਨੇ ਗਾਰੇ ਦੀ ਚਣਾਈਆਂ ਸੋ ਪਰਿਵਾਰਕ ਮੈਂਬਰ ਵੀ ਜਿਹੜੇ ਨੇ ਉਹ ਹੈਂਡੀਕੈਪ ਨੇ ਕੋਈ ਜ਼ਿਆਦਾ ਜਿਹੜਾ ਬਾਹਰ ਅੰਦਰ ਦਾ ਪਰ ਅੰਦਰ ਕੰਮ ਵੀ ਨਹੀਂ ਜਿਹੜ ਸੋ ਕਮਰੇ ਵੀ ਜਿਹੜੇ ਨੇ ਉੱਤੋਂ ਜਿਹੜੀਆਂ ਛੱਤਾਂ ਵੀ ਜਿਹੜੀਆਂ ਨੇ ਉਹ ਇੱਕ ਇੱਕ ਕਰਕੇ ਜਿਹੜੀਆਂ ਡਿੱਗ ਗਈਆਂ ਨੇ ਜਿੱਥੇ-ਜਿੱਥੋਂ ਦੀ ਵੀ ਬਰਸਾਤ ਜਿਹੜੀ ਆ ਪਾਣੀ ਜਿਹੜਾ ਆਪਣਾ ਵਹਾ ਲਿਆ ਜਾਂਦਾ ਵਾ ਸੋ ਪਹਿਲਾਂ ਵੀ ਜਿਹੜੀਆਂ ਡਿੱਗ ਜਾਂਦੀਆਂ ਨੇ ਪਰਿਵਾਰਕ ਮੈਂਬਰਾਂ ਨੇ ਸੋ ਸਤ ਨੂੰ ਜਿਹੜਾ ਵਾ ਕੁਝ ਟਾਈਮ ਲਈ ਬਣਾਏ ਰੱਖ ਲਈ ਉੱਤੇ ਜਿਹੜੀ ਤਰਪਾਲ ਦੇ ਨਾਲ ਕੱਜ ਦਿੱਤਾ ਹੋਇਆ ਸੋ ਸਾਰੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਇਹ ਬਿਲਕੁਲ ਜਿਹੜੀਆਂ ਇੱਕ ਘਰ ਦੀਆਂ ਜਿਹੜੀਆਂ ਨਾਜ਼ੁਕ ਸਥਿਤੀ ਦੀਆਂ ਜੜੀਆਂ ਦੇਖ ਰਹੇ ਹੋ ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ ਮੌਜੂਦ ਨੇ ਉਹਨਾਂ ਨਾਲ ਜ਼ਰੂਰ ਗੱਲਬਾਤ ਕਰੋ ਸਤਿ ਸ਼੍ਰੀ ਅਕਾਲ ਕਮੇ ਪਹਿਲਾ ਕਰਦਾ ਸੀਗਾ ਕਟਿੰਗ ਦਾ ਦੁਕਾਨ ਰਾਏ ਚੱਕੀ ਗਈ ਤੇ ਹੁਣ ਤੇ ਦੁਕਾਨ ਜਿਹੜੀ ਉਹ ਬੰਦ ਹੋ ਗਈ ਨੂੰ ਘਟੋ ਘਟ 6-7 ਸਾਲ ਹੋ ਗਏ ਨੇ ਪਹਿਲਾਂ ਮੁੰਡੇ ਮੰਡੇ ਰਖੇ ਨਾਲ ਥੋੜੇ ਬਹੁਤੇ ਕਰੀ ਕਰੀ ਜਾਈਦਾ ਨਾਲ ਛੱਡਉਂਦੇ ਰਹੇ ਜਦੋਂ ਲੱਤਾਂ ਚੱਲਦੀਆਂ ਸੀ ਮਾਚੇ ਹੁਣ ਬਾਵਾ ਵੀ ਰੁਕ ਗਈਆਂ ਨੇ ਤੇ ਦੁਕਾਨ ਬੰਦ ਹੋ ਗਈ ਹੈ ਕਿਦੋਂ ਤੋਂ ਜਿਹੜਾ ਸ਼ੁਰੂ ਤੋਂ ਹੰਡੀਆਂ ਪਈ ਜਾਂਦੀ ਨਹੀਂ ਜੀ ਨਹੀਂ ਇਹ ਕੋਈ 13-14 ਸਾਲ ਦੇ ਲੱਗੇ ਹੋਏ ਚੱਲੇ ਨੇ ਇੱਕ ਐਕਸੀਡੈਂਟ ਹੋਇਆ ਸੀ ਉਹਦੇ ਨਾਲ ਹੋਲੀ-ਹੋਲੀ ਪਹਿਲਾਂ ਲੱਤਾਂ ਰੁਕੀਆਂ ਫਿਰ ਬਹਾਮਰ ਹੋ ਗਈਆਂ ਤੇ 6-7 ਲੱਖ ਰੁਪਈਆ ਜਿਹੜਾ ਸੀ ਉਥੋਂ ਇਕੱਠੇ-ਕੁੱਠੇ ਕਰਕੇ ਲਾਉਂਦੇ ਰਹੇ ਆ ਤੇ ਕੋਈ ਨਹੀਂ ਗੱਲਬਾਤ ਬਣੀ ਡਾਕਟਰਾਂ ਨੂੰ ਕੋਈ ਸਮਝ ਨਹੀਂ ਆਈ ਹੁਣ ਪਹਿਲੇ ਜਿਹੜਾ ਕੰਮ ਮਿਲ ਵਧੀਆ ਜਿਹੜਾ ਚੱਲਦਾ ਸੀ ਚੱਲਦਾ ਹਾਂਜੀ ਪਹਿਲਾਂ ਠੀਕ ਹੀ ਆ ਮਿਲ ਦੁਕਾਨ ਕਿਰਾਏ ਤੇ ਕਿ ਜਾਂ ਦੁਕਾਨ ਤੇ ਕਿਰਾਏ ਤੇ ਚਲੋ ਕਿਰਾਇਆ ਕਰੂ ਦੇ ਕੇ ਵੀ ਰੁਪਈਆ 2-400 ਜਿਹੜਾ ਰੋਜ਼ ਦਾ ਲੈ ਆਈਦਾ ਉਹ ਲਿਆ ਤੇ ਮੇਰਾ ਦੁਕਾਨ ਦੁਕਾਨ ਵਾਲਾ ਵੀ ਜਿਹੜਾ ਬੰਦ ਹੋ ਗਿਆ ਹੁਣ ਮਿਲ ਕਾਮ ਕਰਦੇ ਹੁਣ ਅ ਬੀਬੀਆਂ ਵਾਲੇ ਸੂਟ ਥੋੜੇ ਜਿਹਾ ਲਈ ਦੇਈ ਤੇ ਉਹ ਦੋ-ਟਾਈ 300 300 ਦਾ ਸੂਟ ਆ ਇੱਕ ਤਾਂ ਹੀ ਜਾ ਕੇ ਪਿੰਡ 'ਚ ਤੇ ਮੰਜੀ ਲੈ ਲਈ ਦੀ ਕੇਕੋਂ ਕੁਰਸੀ ਲੈ ਕੇ ਉੱਥੇ ਬਹਿ ਜਾਈਦਾ ਤੇ ਕਈ ਵਾਰੀ ਇੱਕ ਦੋ ਸੂਟ ਜਾਂ ਦੋ ਤਿੰਨ ਵਿਕ ਜਾਂਦੇ ਤੇ ਉਹ ਵੀ ਸਾਾਨੂੰ 100 ਰੁਪਏ ਦੇ ਕੇ ਤੇ ਬਾਕੀ ਕਹਿਣਾ ਵੀ ਇੱਕ ਹਫਤੇ ਬਾਅਦ ਕਿਸ਼ਤਾਂ ਵਾਂਗੂ ਲੈ ਕੇ ਉਹ ਮੁੜ ਕੇ ਕਿਨਾ ਕਿਨਾ ਚੇਰੀ ਪੈਸੇ ਦਿੰਦੇ ਨਹੀਂ ਆ ਤੇ ਇਦਾਂ ਹੀ ਸਾਡੀ ਰਸਰੂਸ ਜਿਹੜੀ ਉਹ ਮੁੱਕ ਜਾਣੀ ਤੇ ਹੁਣ ਤੇ ਫ੍ਰੀ ਐ ਇਦਾਂ ਹੀ ਵੇਲੇ ਮਲੇ ਗਰਮੀ ਵਾਲੇ ਛੂਟ ਹੀ ਹਾਂਜੀ ਹਾਂਜੀ ਗਰਮੀ ਵਾਲੇ ਗਾਂ ਤੋਂ ਮੱਲ ਹੁਣ ਜਿਵੇਂ ਮੱਲ ਫੇਰੇ ਵਾਲੇ ਜਿਹੜੇ ਫੇਰ ਫੁਰ ਕੇ ਜਾਂ ਪਿੰਡਾਂ ਦੇ ਵਿੱਚ ਜਾਂ ਚੱਲਦੇ ਨੇ ਐਡੀ ਵੱਡੀ ਵੱਡੀ ਮੋਲ ਜਾਂ ਹਟਾਂ ਜਾਂ ਬਣੇ ਨੇ ਕਿਵੇਂ ਮੱਲ ਤੁਹਾਡੇ ਸ਼ਹਿਰ ਦੇ ਵਿੱਚ ਕਿਉਂ ਨਹੀਂ ਆਉਂਦਾ ਸਾਡੀ ਜ਼ੇਲ 'ਚ ਫਿਰ ਇਹੀ ਹੁਣ ਇੱਕੋ ਥਾਂ ਜਾ ਕੇ ਪਿੰਡ ਦੇ ਬਾਹਰ-ਬਾਰ ਕਿਸੇ ਨੁੱਕਰ 'ਚ ਹੀ ਬਹਿਣਾ ਕੁਵੇਲੀ ਜਗ੍ਹਾ ਵੇਖ ਕੇ ਜਾਂ ਖੁੱਲੀ ਜਗ੍ਹਾ ਤੇ ਜਿੱਥੇ ਜਾ ਕੇ ਮੈਨੂੰ ਚੋੱਕ ਕੇ ਲਾ ਲੈਣਾ ਨਾ ਤਾਂ ਹੀ ਪਿੰਡ 'ਚ ਵੱਢ ਸਕਦੇ ਆ ਨਾ ਗਲੀਆਂ 'ਚ ਜਾ ਸਕਦੇ ਆ ਇੱਕੋ ਥਰੇ ਨੇ ਕੀ ਵਿਕਣੇ ਇੱਕ ਦੋ ਹੀ ਤੇ ਹੁਣ ਉਧਰੋਂ ਮੌਸਮ ਵੀ ਚੇਂਜ ਹੋ ਗਿਆ ਅਗਲੀ ਹੱਡ ਕਰਾਸ ਰੂਸ ਵੀ ਜ਼ਾਰੀ ਮੁੱਕ ਗਈ ਆ ਤੇ ਹੁਣ ਤੇ ਇਦਾਂ ਰੱਬ ਅਸਰੇ ਬੈਠੇ ਆ ਕੌਣ ਕੌਣ ਪਰਵਾਦ ਨੇ ਤਿੰਨ ਬੱਚੇ ਨੇ ਸਾਡੇ ਤੇ ਮੈਂ ਤੇ ਮੇਰੀ ਵਾਈਫ ਹੀ ਆ ਬੱਚੇ ਛੋਟੇ ਨੇ ਹਾਂਜੀ ਛੋਟੇ ਆ ਪੜਦੇ ਬੱਚੇ ਹਾਂਜੀ ਪੜਦੇ ਆ ਕਿਵੇਂ ਫਿਰ ਮਸਲਬ ਜਿਹੜਾ ਹੁਣ ਤੇ ਜਿਹੜੇ ਮਤਲਬ ਬਿਲਕੁਲ ਜਿਹੜੀ ਆ ਰਾਸ ਜਿਹੋ ਵਿੱਚ ਕੰਮ ਜਿਹੜਾ ਮਤਲਬ ਹਰੰਦ ਪ੍ਰਭਾਵਤ ਹੋ ਗਿਆ ਕਿਵੇਂ ਮਨ ਲ ਸਰਕਲ ਫਿਰ ਸਟਾਪ ਜਾ ਸਰਕਲ ਇਦਾਂ ਹੀ ਆ ਇੱਕ ਦੋ ਵੀਰ ਭਰਾ ਜਿਹੜੇ ਰਾਏ ਚੱਕ ਦੁਕਾਨ ਦੇ ਵੇਲੇ ਦੇ ਵਾਕ ਵੀ ਉਹ ਕੋਈ 200 400 500 ਭਰੋਂ ਨਾ ਕੋ ਮੈਸੇਜ ਮੂਸੇਜ ਕਰਕੇ ਪਵਾ ਲਈ ਦੇ ਨੇ ਮਹੀਨੇ ਤੇ ਮਹੀਨੇ ਥੋੜੇ ਬੋਤੇ ਤੇ ਕੁਝ 1500 ਰੁਪਏ ਪੈਨਸ਼ਨ ਮੇਰੀ ਇਕੱਲੇ ਦੀ ਲੱਗੀ ਹੈ ਜਦੋਂ ਕਿ 100% ਹੈਂਡੀਕੈਪ ਦੀ ਹੋਰ ਵੀ ਇੱਕ ਦੋ ਜੀਆਂ ਦੀ ਲੱਗ ਸਕਦੀ ਤੇ ਨਾ ਤੇ ਕੇ ਸਰਪੰਚ ਨੇ ਕੋਈ ਕਾਰਵਾਈ ਕੀਤੀ ਹੈ ਵੀ ਹੋਰ ਕੋਈ ਲੱਗ ਸਕੇ ਕੀ ਕੱਲ ਜਿਹੜੀ ਨੌਬਤ ਆ ਗਈ ਵੀ ਬਾਹਰ ਚੁੱਲਾ ਜਿਹੜਾ ਪਕਾਉਣਾ ਪਿਆ ਚੁੱਲਾ ਵੀ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਘਰ ਦੀ ਕੰਡੀਸ਼ਨ ਇਦਾਂ ਹੋਵੇ ਕੋਈ ਕਮਾਈ ਦਾ ਸਾਧਨ ਨਹੀਂ ਹੈ ਸਿਲੰਡਰ ਤੇ ਚਲੋ ਕਿਸੇ ਨੇ ਲੈ ਕੇ ਦੇ ਦਿੱਤਾ ਹੈ ਹੁਣ ਭਰਉਣ ਜੋਗਾ ਵੀ ਤੁਹਾਨੂੰ ਪਤਾ 900 ਰੁਪਏ ਚਾਹੀਦਾ ਤੇ 900 ਰੁਪਿਆ ਤੇ ਸਾਡੀ ਕੋ ਨਿਕਲਣਾ ਕੋਈ ਐਵੇਂ ਮਾਮੂਲੀ ਗੱਲ ਥੋੜੀ ਕਿੰਨਾ ਚਿਰ ਹੋ ਗਿਆ ਸਾਡ ਨੂੰ ਕਿੰਨਾ ਟਾਈਮ ਹੀ ਹੋ ਗਿਆ ਹਮੇਸ਼ਾ ਮਹੀਨਾ ਡੇਢ ਮਹੀਨੇ ਲੱਗੀ ਚੱਗੇ ਉਹ ਚੱਲੇ ਹੋਣਾ ਬਲੋ ਇਤਨੀ ਲੰਮੇ ਪੈ ਗਏ ਤੇ ਟੱਡ ਗਈ ਆਣੇ ਕਿਵੇਂ ਮਤਲਬ ਲੱਗਦਾ ਨਹੀਂ ਜਿ ਇਸਕ ਬਹੁਤ ਵੱਡਾ ਚੱਕਰ ਹੈ ਵੇਖੋ ਜੀ ਰਿਸਕ ਤੇ ਹੈ ਹੁਣ ਇਤੋਂ ਗਾੜੀ ਜਗਾ ਹੋਰ ਸਾਡੇ ਕੋਈ ਹੈ ਨਹੀਂ ਹੋ ਰਹੀ ਜੇ ਇਹ ਵਿਖਤੇ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਫੇਰ ਇਟਾਂ ਜਿਹੜੀਆਂ ਦਿਖਾ ਦਿੱਤੀਆਂ ਹਨ ਵੇਖੋ ਉੱਤੇ ਵੀ ਇਟਾਂ ਜਿੱਥੇ ਥੱਲੇ ਸੌਂ ਰਹੇ ਨੇ ਉੱਤੇ ਇਟਾਂ ਜਿਹੜੀਆਂ ਨੇ ਬਿਲਕੁਲ ਡਿੱਗੀਆਂ ਏਕੇ ਕਰਕੇ ਜਿਹੜੀ ਡਿੱਗ ਹੈ ਜਿੱਥੇ ਜਿੱਥੇ ਪਾਣੀ ਦਾ ਜਿਹੜਾ ਪ੍ਰਭਾਵ ਪੈਂਦਾ ਉਹ ਚਲੋ ਪਰਿਵਾਰਕ ਮੈਂਬਰ ਨੇ ਤਰਪਾਲ ਤਾਂ ਉੱਤੇ ਜਰੂਰ ਪਾਈ ਹੈ ਹੈਂਡੀਕੈਪ ਜਿਹੜੇ ਮਤਲਬ ਹੈਗੇ ਕਰਦੇ ਮੁੱਕੀ ਉੱਤੇ ਜਿਹੜੀ ਦੇ ਨਹੀਂ ਦੇਖ ਰਿਹਾ ਨਹੀਂ ਕਰ ਸਕਦੇ ਤੇ ਕਿਵੇਂ ਮਤਲਬ ਕਿਸੇ ਨੇ ਪੁੱਤਰੋਚ ਨਹੀਂ ਕੀਤੀ ਨਾ ਜੀ ਨਾ ਕਿਸੇ ਨੇ ਨਹੀਂ ਕੀਤੀ ਇਹ ਮਲ ਨਹੀਂ ਆ ਨਰੀ ਵੀਰ ਨੇ ਐਨੀ ਉਸ ਮਾਸੇ ਵੀ ਸਾਂਸਤਾ ਨੇ ਜਿਹੜੀਆਂ ਮਤਲਬ ਇਦਾਂ ਲੋਡ ਪਰ ਪਰਿਵਾਰ ਕੱਚੇ ਕ ਐਨਆਰਆਈ ਤੇ ਸਾਡੇ ਕੋਈ ਆ ਨਹੀਂ ਐਨਜੀਓ ਦਾ ਕੰਮ ਕਰਨ ਵਾਲੇ ਜਿਹੜੇ 2-3 ਜਣੇ ਉਹ ਆਏ ਹੀ ਤੇ ਉਹਨਾਂ ਦੀ ਵੀ ਕੰਮ ਤੇ ਉਹਨਾਂ ਦਾ ਤੁਹਾਨੂੰ ਦੱਸਾਂ ਮੈਂ ਕੀ ਦੱਸਾਂ ਉਹ ਜੀ ਵੀ ਨਹੀਂ ਕਰਦਾ ਇੱਕ ਇੱਕ ਵਾਰੀ ਸਾਨੂੰ ਸੌਦਾ ਦੇ ਕੇ ਤੇ ਸਾਡੇ ਡਾਕੂਮੈਂਟ ਲੈ ਕੇ ਤੇ ਉਹਨਾਂ ਨੇ ਵਾਇਰਲ ਕਰ ਦੇਣੇ ਹੁੰਦੇ ਨੇ ਉਹਨਾਂ ਨੂੰ ਐਨਆਰਆਈ ਉਹਨਾਂ ਨੂੰ ਪੈਸੇ ਪਾਈ ਜਾਂਦੇ ਨੇ ਤੇ ਉਹ ਸਾਡੇ ਡਾਕੂਮੈਂਟਾਂ ਤੇ ਆਪਣਾ ਬਿਜ਼ਨਸ ਚਲਾ ਕੇ ਬੈਠੇ ਨੇ ਕਿਹੜਾ ਤਰ੍ਹਾਂ ਡਾਕੂਮੈਂਟ ਮੇਰੇ ਕੋਲ 100% ਹੈਂਡੀਕੈਪ ਦਾ ਸਰਟੀਫਿਕੇਟ ਆ ਕੁਝ ਕਰਦੀਆਂ ਵੀਡੀਓ ਬਣਾ ਕੇ ਉਹਨਾਂ ਲੈ ਜਣੀਆਂ ਤੇ ਇਸ ਤਰ੍ਹਾਂ ਹੀ ਕਰਕੇ ਤੇ ਵਾਇਰਲ ਕਰ ਲੈਣੀ ਹੈ ਇੱਕ ਵਾਰੀ ਸੌਦਾ ਦੇ ਜਣਾ ਮੁੜ ਕੇ ਕੋ ਮੁੜਦੇ ਨਹੀਂ ਕਿੰਨੇ ਦਾ ਸੌਦਾ ਹੋਊਗਾ ਸੌਦਾ ਵਾਤ ਤੋਂ ਬਾਅਦ 700 ਤੋਂ 1000 ਦੇ ਵਿੱਚ ਵਿੱਚ ਹੋਏਗਾ 700 ਤੋਂ 1000 ਠੀਕ ਠੀਕ ਕੀ ਸੌਦੇ ਵਿੱਚ ਸੌਦਾ ਇੱਕ ਆਦੀ ਬੋਤਲ ਦੇਸੀ ਤੇਲ ਦੀ ਹੋਏਗੀ 2 ਕਿਲੋ ਖੰਡ 2 ਕਿਲੋ ਚੌਲ ਹੋਣੇ ਆ 10-10 ਕਿਲੋ ਕੋਈ ਦਾਲਾਂ ਹੋਣਗੀਆਂ ਕੋਈ ਥੋੜਾ ਬਹੁਤਾ ਮਸਾਲਾ ਮਸੂਲਾ ਮਤਲਬ ਕੀ ਲੱਗਦਾ ਨਹੀਂ ਕਿ ਇੱਕ ਫਰੋਡ ਕੀਤਾ ਜਾਂਦਾ ਹੈ ਕਿ ਹੰਡੀ ਕਾਪ ਨੂੰ ਬਖਸ਼ਿਆ ਜਾਂਦਾ ਹੈ ਬਿਲਕੁਲ ਬਿਲਕੁਲ ਪਾਉਣਾ ਨੇ ਖੇਡੇ ਜਾਂਦਾ 2-400 ਰੁਪਏ ਦੇ ਸਬਤ ਪਾ ਕੇ ਆਪਾਂ ਕਿ ਇਹਦੇ ਕਰਨਾ ਪਰਸਨ ਜਿਹੜੀ ਵੀਡੀਓ ਲੈ ਲੈਣੀ ਹੈ ਕੱਚੇ ਕੋਠੇ ਦੇ ਉਹਦਾ ਫੀਲ ਲਾ ਕੇ ਤਾਂ ਆਪਾਂ ਆਪਣੇ ਚੰਦ ਵੀਊ ਨੂੰ ਜਾਂ ਆਪਾਂ ਮੋਰ ਚੈਨਲ ਦੇ ਜਿਹੜੀ ਇਨਕਮ ਨੂੰ ਜਾਂ ਐਨ ਆਰ ਆਈ ਦੇ ਵੀਰਾਂ ਦੇ ਜਿਹੜੀ ਇਹ ਮਦਦ ਪਾਉਣਾ ਤੇ ਇਹ ਮਤਲਬ ਇੱਕ ਘਲਾਉਣਾ ਜਿਹੜਾ ਕੰਮ ਕਰਕੇ ਦਿਖਾਦੇ ਬਿਲਕੁਲ ਬਿਲਕੁਲ ਐਨ ਆਰ ਆਈ ਤੇ ਜਿਹੜੇ ਪਾ ਦਿੰਦੇ ਨੇ ਤੇ ਐਨ ਜੀਓ ਵਾਲੇ ਜਿਹੜੇ ਇੱਕ ਵਾਰੀ ਸੌਦਾ ਦੇ ਕੇ ਤੇ ਆਪਣੇ ਉਹਨਾਂ ਨੇ ਬੜੇ ਬੜੇ ਬਿਜ਼ਨਸ ਜਿਹੜੇ ਸਾਈਡਾਂ ਤੇ ਵੱਖਰੇ ਖੋਲ੍ਹ ਲਏ ਨੇ ਲੋਕਾਂ ਦੀ ਸਾਡੇ ਵਰਗੀਆਂ ਗਰੀਬਾਂ ਦੀ ਕਮਾਈ ਜਿਹੜੀ ਇਤਨਾ ਹੀ ਖਾਈ ਜਾਂਦੇ ਮਹਨ ਤੁਡੀਆਂ ਵੀਡੀਓ ਪਾ ਕੇ ਤਾਂ ਉਹਨਾਂ ਦਾ ਆਪਣੇ ਜਿਹੜੇ ਪਰਸਨਲ ਬਿਜ਼ਨਸ ਬਿਜ਼ਨਸ ਜਿਹੜੇ ਖੋਲੇ ਨੇ ਵੱਡੀਆਂ ਮਤਲਬ ਗੱਡੀਆਂ ਦੇ ਵਿੱਚ ਤਾਂ ਵੱਡੇ ਜਿਹੜੇ ਆਪਣੇ ਮਲੋ ਸ਼ੋਰਮ ਖੋਲ੍ਹਦੇ ਹਾਂ ਹਾਂ ਜੀ ਹਾਂ ਜੀ ਮਲ ਫੀਲ ਤੁਹਾਡਾ ਖਲਵਾਰ ਤੁਹਾਡੇ ਨਾਲ ਖੇਡ ਬਿਲਕੁਲ ਜੀ ਕੀ ਕੀ ਚਾਹਣਾ ਚਾਹੁੰਦੇ ਜੀ ਇਦਾਂ ਦੀ ਵੀਡੀਓ ਜਿਹੜੇ ਇਹੋ ਜਿਹੇ ਬੰਦੇ ਜਿਹੜੇ ਆਉਂਦੇ ਨਹੀਂ ਪਰ ਪਹੁੰਚਣੀ ਚਾਹੀਦੀ ਚਲੋ ਕੋਈ ਸਾਰੇ ਬੰਦੇ ਇਦਾਂ ਦੇ ਵੀ ਨਹੀਂ ਹੈਗੇ ਵਿੱਚ ਚੰਗੇ ਵੀ ਹੈਗੇ ਨੇ ਵੀਡੀਓ ਦੇ ਨਾਲ ਕਈਆਂ ਤੱਕ ਕਈ ਚੰਗੇ ਵਧੀਆ ਬੰਦੇ ਵੀ ਪਹੁੰਚ ਜਾਂਦੇ ਨੇ ਪਰ ਸਾਡੇ ਤੱਕ ਕੋਈ ਉਹੋ ਜਿਹਾ ਵੀ ਨਹੀਂ ਅਜੇ ਤੱਕ ਪਹੁੰਚਿਆ ਮਹਨ ਮਾੜੇ ਤਾਂ ਪਹੁੰਚੇ ਹਾਂ ਜਾ ਗਣੀ ਮੋਟਾ ਮੜਾ ਤਮਾਟੇ ਹਾਂ ਜੀ ਮੜੀ ਪਹੁੰਚੇ ਨੇ ਆਪ ਖਾਣ ਵਾਲੇ ਪਹੁੰਚੇ ਨੇ ਇੱਕ ਵਾਰੀ ਅਨੁ ਖਵਾ ਲਏ ਨੇ ਤੇ ਬਾਕੀ ਹੁਣ ਉਹਨਾਂ ਨੇ ਆਪ ਖਾਣਾ ਮਤਲਬ 5-7 ਰੁਪਏ ਦਾ ਰਸ ਤਾਂ ਤੁਹਾਨੂੰ ਭਰ ਗਏ ਹਾਂ ਜੀ ਹਾਂ ਜੀ ਉਹ ਬਾਅਦ ਚ ਨੇ ਉਹਨਾਂ ਕਦੀ ਅਪਰੋਚ ਕੀਤੀ ਜਾਂ ਤੁਸੀਂ ਕੀਤੀ ਸੀ ਹੈਈ ਉਹਨਾਂ ਨੂੰ ਬੜੀ ਵਾਰੀ ਫੋਨ ਲਾ ਲਾ ਕੇ ਵੇਖੇ ਨੇ ਉਹ ਮੁੜ ਕੇ ਉਹਨਾਂ ਨੇ ਫੋਨ ਹੀ ਨਹੀਂ ਚੁੱਕਣਾ ਦੋ ਚਾਰ ਵਾਰੀ ਲੱਗਣਾ ਵਾ ਮੁੜ ਕੇ ਖੁਸ਼ੀ ਪਏ ਤੇ ਉਹਨਾਂ ਨੇ ਬਲੌਕ ਕਰ ਛੱਡ ਦੇ ਨੇ ਸਾਡੇ ਵਰਗੇ ਉਹ ਦੋ ਚਾਰੀ ਤੁਹਾਡੇ ਨੰਬਰ ਸੇਵ ਕਰਕੇ ਬਾਅਦ ਬਲੌਕ ਨੇ ਹਾਂ ਜੀ ਹਾਂ ਜੀ ਇੱਕ ਦੋਰੀ ਗੱਲ ਕੀਤੀ ਜਦੋਂ ਗੱਲ ਕੀਤੀ ਚੱਕਿਆ हां जी हां जी बस ਪਹੁੰਚਣ ਲੱਗੇ ਆ ਤੁਹਾਡੇ ਕੋਲ ਤੁਸੀਂ ਇੰਤਜ਼ਾਰ ਕਰਵਾਏ ਲੋ ਇੱਕ ਅੱਦੇ ਹਫ਼ਤੇ ਦੇ ਵਿੱਚ ਇੱਕ ਦੋ ਦਿਨ ਚ ਆਏ ਨੇ ਉਹ ਪਤਾ ਨਹੀਂ ਨਾ ਇੱਕ ਦੋ ਦਿਨ ਆਇਆ ਤੇ ਨਾ ਹਫ਼ਤਾ ਆਇਆ ਪਹੁੰਚਦੇ ਨੇ ਨਾ ਜੀ ਨਾ ਤੁਹਾਡੇ ਕੋ ਤੇ ਆਪਣੀ ਜਿਹੜੀ ਕਮਿਊਨਿਟੀ ਹੈ ਜਾਂ ਤੁਹਾਡੇ ਇੰਨੇ ਤੁਹਾਡੇ ਹੋਰ ਚਲੇ ਸਸਤਾ ਚੱਲੇ ਉਹਨਾਂ ਕਦੀ ਅਪਰੋਚ ਨਹੀਂ ਕੀਤੀ ਨਹੀਂ ਜੀ ਉਹਨਾਂ ਵੀ ਨਹੀਂ ਕਿ ਇਹਨੇ ਵੀ ਨਹੀਂ ਕੋਈ ਨਹੀਂ ਸੁਣਦਾ ਮਾਰੇ ਦੀ ਪਿੰਡ ਦੇ ਵਿੱਚ ਇੰਨੇ ਆਨਰੇ ਵੀਰ ਨੇ ਜਿਹੜੇ ਬਸ ਬਾਹਰੋਂ ਤੁਰ ਜਾ ਕੇ ਸਮਾਜ ਸੇਵੀ ਨੇ ਜਾਂ ਹੋਰ ਦੁਰਵੰਧ ਪਰਿਵਾਰਾਂ ਦੀ ਮਦਦ ਕਰਦੇ ਨੇ ਜਾਂ ਉਥੋਂ ਦੇਖ ਕੇ ਕੋਈ ਵੀਡੀਓ ਦੇਖ ਕੇ ਤਾਂ ਉਥੇ ਮਦਦ ਕਰ ਤੁਹਾਡੇ ਤੱਕ ਕਦੀ ਪਹੁੰਚ ਨਹੀਂ ਜੀ ਵੇਖੋ ਜੀ ਜਿਹੜਾ ਵੀ ਕੋਈ ਸਮਾਜ ਸੇਵੀ ਜਿੱਤੇ ਕੋਈ ਕਿਸੇ ਦੀ ਫਰਮਾਇਸ਼ ਜਿਹੜੀ ਚੱਲ ਜਾਂਦੀ ਆ ਅੱਜ ਕੱਲ ਸਾਰੇ ਕੰਮ ਹੀ ਫਰਮਾਇਸ਼ੀ ਆ ਜਿਹੜਾ ਕੋਈ ਕਿਸੇ ਚੱਜ ਦੇ ਦੀ ਫਰਮਾਇਸ਼ ਲੈ ਜਾਂਦਾ ਉਹਦਾ ਕੰਮ ਕੋਈ ਸਾਰੀਆਂ ਸੰਸਥਾ ਵੀ ਕਰੀ ਜਾਂਦੀਆਂ ਨੇ ਤੇ ਸਾਡੇ ਤੱਕ ਉੱਤੇ ਕੋਈ ਇਦਾਂ ਦਾ ਵੀ ਨਹੀਂ ਪਹੁੰਚਿਆ ਤੇ ਨਾ ਸਾਡੀ ਫਰਮਾਇਸ਼ ਹੀ ਕੀਤੀ ਗਈ ਨੇ ਹੁਣ ਜਿਹੜੇ ਹਨਾਰੇ ਵੀਰ ਨੇ ਜਾਂ ਸਮਾਜ ਸੇਵੀ ਸੰਸਥਾ ਨੇ ਜਾਂ ਇਦਾਂ ਦੇ ਲੋੜਵੰਦ ਪਰਿਵਾਰ ਨੇ ਜਿਹੜੀ ਲੋਕਾਂ ਦੀ ਮਦਦ ਕਰਦੇ ਨੇ ਕੀ ਕਿਤ ਕਰਦੇ ਨਹੀਂ ਬਣ ਸਕਦਾ ਸਾਡੀ ਤਾਂ ਵੀ ਇਹੋ ਹੀ ਬੇਨਤੀ ਹੈ ਵੀ ਵਧੀਆ ਬੰਦਿਆਂ ਤੱਕ ਸਾਡੀ ਵੀਡੀਓ ਪਹੁੰਚੇ ਤੇ ਕੋਈ ਸਾਡੀ ਵੀ ਸੁਣੇ ਸਾਡੀ ਵੀ ਹੈਲਪ ਕੋਟਿਆਂ ਦੀ ਜਾਂ ਕੋਈ ਬਿਜ਼ਨਸ ਦੀ ਕੋਈ ਕੰਮ ਹਨ ਨਿਕੋਲ ਕੇ ਦਿੱਤਾ ਜਾਵੇ ਤੇ ਇਹੋ ਹੀ ਬੇਨਤੀ ਹੈ ਸਾਡੀ ਬਲਤ ਬਿਮਲ ਕਮਦ ਦਾ ਵੀ ਜਿਹੜਾ ਤੁਹਾਨੂੰ ਕੋਈ ਕਰਕੇ ਦਿੱਤਾ ਜਾਵੇ ਆ ਕਮਰੇ ਵੀ ਜਿਹੜੇ ਘੰਡੇ ਇਹਨਾਂ ਦੇ ਵੀ ਜਿਹੜੀ ਆ ਪਰਪਾਈ ਜਿਹੜੀ ਕਰਕੇ ਦਿੱਤੀ ਹੈ ਹਾਂਜੀ ਹਾਂਜੀ ਸੋ ਇਹ ਸਾਨੂੰ ਲੋੜਵੰਦ ਪਰਿਵਾਰ ਹੈ ਡਿਕਾ ਪਰਿਵਾਰ ਜਿਹੜੇ ਕੋਈ ਚੱਲ ਫਿਰ ਨਹੀਂ ਸਕਦੇ ਕੋਈ ਦਾਹ ਨਾ ਉਹ ਦੀ ਕਿਰਤ ਨਹੀਂ ਕਰ ਸਕਦੇ ਇੱਕ ਤਾਂ ਮਤਲਬ ਕਹਿੰਦੇ ਨੇ ਵੀ ਜੋਂ ਕੁਝ ਜਿਹੜੇ ਐਨਆਰਈ ਵੀਰ ਨੇ ਸਮਾਜ ਸੇਵੀ ਚਾਇਤਾ ਨੇ ਸਾਨੂੰ ਕੁਝ ਬੈ ਕੇ ਜਿਹੜਾ ਇਨਕਮ ਦਾ ਜਿਹੜਾ ਕੋਈ ਸਾਧਨ ਜਿਹੜਾ ਬਣਾ ਕੇ ਦਿੱਤਾ ਜਾਵੇ ਤਾਂ ਜੋ ਪਰਿਵਾਰ ਦੀ ਜਿਹੜੀ ਅਸੀਂ ਪ੍ਰਵਾਈ ਕਰ ਸਕੀਏ ਉਹ ਜਿਹੜੇ ਕਮਰੇ ਜਿਹੜੇ ਹਾਲਤ ਜਿਹੜੀ ਨਾਜ਼ੁਕ ਬਣੀ ਹੋਈ ਆ ਇਹ ਵੀ ਜਿਹੜੇ ਨੇ ਐਨਆਰਈ ਵੀਰ ਨੇ ਜਾਂ ਸਮਾਜ ਸੇਵੀ ਚਾਇਤਾ ਨੇ ਇਹ 0 ਪੇਡ ਤੇ ਆ ਗਏ ਜਰੂਰ ਇੱਕ ਹਾਰਟੀ ਚੱਕ ਕਰਾਉਣਾ ਬਹੁਤ ਵੱਡੇ ਰਿਸਕ ਦੇ ਵਿੱਚ ਮੈਂ ਕੈਮਰਾ ਨੂੰ ਫੇਰ ਕਹਾਂਗਾ ਕਿ ਇੱਕ ਵਾਰ ਫੇਰ ਜਿਹੜੀ ਤਸਵੀਰ ਜਿਹੜੀ ਆ ਆਪਣੇ ਦਰਸ਼ਕਾਂ ਨੂੰ ਸਾਂਝੀ ਕਰ ਦੁੱਤੀ ਜੇ ਦੇਖੋ ਇਹ ਦੇ ਕਰਕੇ ਜਿਹੜੀ ਇਟਾ ਫੇਰ ਜਿਹੜੀ ਉਤੋਂ ਜਿਹੜੀ ਆ ਇਹ ਡਿੱਗਦੀ ਹੋਈ ਆ ਕਿਸੇ ਟਾਈਮ ਵੀ ਜਿਹੜੀ ਆ ਤੁਸੀਂ ਦੇਖ ਸਕਦੇ ਛੋਟੇ ਛੋਟੇ ਬੱਚੇ ਨੇ ਇਸ ਕਮਰੇ ਦੇ ਵਿੱਚ ਜਿਹੜੇ ਸੌਂਦੇ ਨੇ ਸੋ ਕੱਚੀਆਂ ਜਿਹੜੀਆਂ ਨੇ ਕੰਧਾਂ ਨੇ ਤੇ ਬਿਲਕੁਲ ਜਦੋਂ ਬਰਸਾਤ ਜਦੋਂ ਜਿਆਦਾ ਪੈਂਦੀ ਆ ਜਾਂ ਝੜੀ ਲੱਗਦੀ ਆ ਤਾਂ ਪਾਣੀ ਜਿਹੜਾ ਕਿਸੇ ਨਾ ਕਿਸੇ ਤਰੀਕੇ ਨਾਲ ਇਨ੍ਹਾਂ ਇਟਾਂ ਦੇ ਵਿੱਚ ਜਰੂਰ ਨਾਰ ਕਰ ਦਿੰਦਾ ਸੋ ਇਦਾਂ ਦੇ ਜਿਹੜੇ ਲੋੜਵੰਦ ਪਰਿਵਾਰ ਨੇ ਇਹਨਾਂ ਤੱਕ ਜਰੂਰ ਐਨਆਰਆਈ ਵੀਰ ਸਮਾਜ ਸੇਵੀ ਸਜਤਾ ਜਾਂ ਜਿਹੜੇ ਸਿੰਗਰ ਨੇ ਜਾਂ ਲੋੜਵੰਦ ਪਰਿਵਾਰਾਂ ਲਈ ਮਦਦ ਕਰ ਸਾਬਤ ਹੋ ਰਹੇ ਨੇ ਸੋ ਇਹਨਾਂ ਦੀ ਵੀ ਜਿਹੜੀ ਮਦਦ ਜਰੂਰ ਹੈ ਸਾਬਤ ਕਰਨ ਮੈਂ ਤੁਹਾਡਾ ਆਪਣਾ ਲਖਪ੍ਰੀਤ ਸਿੰਘ ਖੁਸ਼ੀਪੁਰ